ਸਾਡੀ ਗੱਡੀ ਮਗਰ ਸੀ, ਦੂਜੀਆਂ ਦੋ ਗੱਡੀਆਂ ਮੂਹਰੇ ਸੀ। ਉਹ ਗੱਡੀਆਂ ਜਾਈ ਜਾਂਦੀਆਂ ਤੇ ਸਾਡੀ ਗੱਡੀ ਨਿਖੜ ਕੇ ਜੰਗਲਾਂ ਨੂੰ ਵੜ ਗਈ। ਸਾਈਡ ਤੇ ਲੈ ਗਿਆ ਉਹ ਬੰਦਾ, ਅੱਜ ਵੀ ਜਿਉਂਦਾ ਹਜੇ ਫਿਰਦਾ, ਘੋੜਿਆਂ ਘਾੜਿਆਂ ਦੇ ਡਰਾਈਵਰ ਆ ਉਹ। ਉਹ ਸਾਈਡ ਤੇ ਲੈ ਗਿਆ ਗੱਡੀ ਨੂੰ। ਗੱਡੀ ਜਾ ਕੇ ਅਗਾਂਹ ਉੱਥੋਂ 18-20 ਕਿਲੋਮੀਟਰ ਸਾਈਡ ਤੇ ਜਾ ਕੇ ਜੰਗਲ 'ਚ, ਜਿੱਥੇ ਬਹੁਤ ਭਿਆਨਕ ਜੰਗਲ ਆ ਵੀ ਉੱਥੇ ਮਤਲਬ ਦਿਨੇ ਨਹੀਂ ਕੋਈ ਵੜਦਾ, ਰਾਤ ਨੂੰ ਤਾਂ ਫਿਰ ਬਹੁਤ ਹੀ ਕੰਮ ਖਰਾਬ ਆ, ਤੇ ਅਸੀਂ ਤਾਂ ਰਾਤ ਨੂੰ ਵੜ ਗਏ ਉੱਥੇ 12-1 ਵਜੇ। ਉੱਥੇ ਉਹ ਜਦੋਂ ਗੱਡੀ ਖੁੱਭ ਗਈ ਨਾ, ਤੇ ਡਰਾਈਵਰ ਛੱਡ ਕੇ ਭੱਜ ਗਿਆ ਰਾਤ ਨੂੰ, ਠੰਡ ਦੀ ਰੁੱਤ।
ਅੱਛਾ।
ਪਹਿਲੀ ਵਾਰ ਸਾਡੇ ਕੋਲੇ ਨੋਕੀਆ ਫੋਨ ਆਏ ਸੀ ਉਦੋਂ, 2000 ਇਹ 2 ਦੀ ਗੱਲ ਹੈ, 2-3 ਦੀ ਗੱਲ ਹੈ ਸਟਾਰਟਿੰਗ।
ਹਾਂ, ਸਟਾਰਟਿੰਗ ਜੀ। ਹਾਂ।
ਉਹ ਮੈਂ ਨਵਾਂ ਨਵਾਂ ਪਹਿਲੀ ਵਾਰ ਹੀ ਫੋਨ ਲਿਆ ਸੀ। ਜਿਹੜਾ ਮੇਰੇ ਨਾਲ ਮੁੰਡਾ ਸੀਗਾ ਨੰਬਰਦਾਰਾਂ ਦਾ ਡਰਾਈਵਰ ਉੱਥੋਂ ਦਾ ਭਗਤੇ ਦਾ, ਉਹਦੀ ਗੱਡੀ ਵੀ ਨਾਲ ਸੀਗੀ। ਉਹਨੇ ਸੋਚਿਆ ਆਪਦੇ ਜਾ ਕੇ ਉੱਠਿਆ, ਜਦੋਂ ਕਿਤੇ ਪੈਗ ਤਾਂ ਉਹਦਾ ਵੀ ਲੱਗਿਆ ਵਾ ਸੀਗਾ, ਜਦੋਂ ਕਿਤੇ ਹੋਟਲ ਤੇ ਖੜਾ ਜਾ ਕੇ ਮੁੰਡਾ conductor, ਦੋਨੇ ਗੱਡੀਆਂ ਖੜੀਆਂ ਜਾ ਕੇ ਗਾਂਹ ਸ਼ਾਮ ਖਿਆਰੀ ਇੱਕ ਸ਼ਹਿਰ ਪੈਂਦਾ, ਉੱਥੇ ਜਾ ਕੇ ਖੜੇ ਉਹ। ਉੱਥੋਂ ਸਾਡੀ ਗੱਡੀ ਕੋਲੋਂ 40-50 ਕਿਲੋਮੀਟਰ ਅੱਗੇ ਜਾ ਕੇ ਉਹ ਕਿਤੇ ਕੁਦਰਤੀ ਉੱਠ ਖੜਿਆ ਪਿਸ਼ਾਬ ਸ਼ੂਬ ਕਰਨ ਵਾਸਤੇ। ਉਹ ਆਪਦੇ conductor ਨੂੰ ਪੁੱਛਦਾ, ਕਹਿੰਦਾ ਓਏ ਦੂਜੀ ਗੱਡੀ? ਉਹ ਕਹਿੰਦਾ ਬਾਈ ਉਹ ਤਾਂ 30-40 ਕਿਲੋਮੀਟਰ ਪਿੱਛੇ ਹੀ ਰਹਿ ਰੂਗੀ। ਉਹ ਕਹਿੰਦਾ ਕੰਜਰ ਦਾ ਪਿੱਛੇ ਹੀ ਰਹਿ ਰੂਗੀ, ਤੇ ਪਿੱਛੇ ਤਾਂ ਜੰਗਲ ਆ ਸਾਰਾ ਹੀ 250-300 ਕਿਲੋਮੀਟਰ ਦਾ, ਤੇ ਪਿੱਛੇ ਕਿੱਥੇ ਰਹਿ ਗਈ? ਹੋਟਲ ਨਹੀਂ, ਹੋਟਲ ਨਹੀਂ, ਕੋਈ ਸ਼ਹਿਰ ਨਹੀਂ, ਕੋਈ ਪਿੰਡ ਨਹੀਂ, ਤੇ ਤਾਂ ਜੰਗਲ ਆ ਸਾਰਾ। ਉਹ ਆਂਦਾ ਬਾਈ ਫਿਰ ਲਾਈਟਾਂ ਆਉਣੋਂ ਹਟ ਗਿਆ ਸੀ ਮਗਰ। ਉਹ ਆਂਦਾ ਯਾਰ ਤੁਸੀਂ ਰੁਕਣਾ ਸੀ, ਤੁਸੀਂ ਪਤਾ ਕਰਦੇ। ਉਹ ਬਾਈ ਅਸੀਂ ਕਿਹਾ ਵੀ ਚੱਲ ਹੋਟਲ ਤੇ ਖੜ੍ਹ ਕੇ ਜਾ ਕੇ ਪਤਾ ਕਰਾਂਗੇ। ਉਹ ਆਂਦਾ ਵੀ ਬੰਦਾ ਦਲੇਰ ਸੀ ਉਹ। ਉਹ ਆਂਦਾ ਵੀ ਤੁਸੀਂ ਬਹੁਤ ਮਾੜਾ ਕੰਮ ਕਰਿਆ ਤੁਸੀਂ, ਆਹ ਤਾਂ ਬਹੁਤ ਕੰਮ ਗਲਤ ਹੋ ਗਿਆ। ਉਹਨੇ ਜੀ ਉਸ ਜਿਹੜੀ ਦੂਜੀ ਗੱਡੀ ਨਾਲ ਸੀ, ਬਿੱਕਰ ਸੀ ਮੁੰਡਾ, ਉਹਨਾਂ ਨੂੰ ਕਿਹਾ ਵੀ ਐਂ ਕਰੋ ਆਪਾਂ ਗੱਡੀ ਮੋੜੋ ਤੇ ਆਪਾਂ ਲਈਏ ਪਤਾ ਉਹਦਾ। ਕੋਈ ਨਹੀਂ ਵੜਦਾ ਇਹੋ ਜਿਹੀ ਮੱਚਦੀ ਅੱਗ 'ਚ, ਅਗਲਾ ਕਹਿੰਦਾ ਉਹ ਤਾਂ ਮਰ ਗਏ, ਫਸ ਗਏ ਕਿਤੇ ਨਾ ਕਿਤੇ, ਆਪਾਂ ਕੀ ਲੈਣ ਜਾਣਾ।
ਸਹੀ ਹੈ।
ਪਰ ਉਹ ਬੰਦਾ ਬੜਾ ਦਲੇਰ ਸੀ। ਉੱਥੋਂ ਜੀ ਜਦੋਂ ਉਹਨਾਂ ਨੇ ਗੱਡੀਆਂ ਘੁਮਾਈਆਂ, ਸਾਡੇ ਨਾਲ ਕੀ ਵਾਪਰਿਆ, ਉਹਨੇ ਕੀ ਕੀਤਾ, ਸਾਨੂੰ ਫੋਨ ਲਾਇਆ ਉੱਥੋਂ STD ਤੋਂ। ਮੇਰੇ ਕੋਲੇ ਫੋਨ ਸੀ, ਉਹਨੇ ਮੇਰਾ ਨੰਬਰ ਲਿਖ ਰੱਖਿਆ ਸੀਗਾ, ਤੇ ਉਹਨੇ ਜਦੋਂ ਮੈਨੂੰ ਫੋਨ ਲਾਇਆ ਨਾ, ਤੇ ਮੈਂ ਫੋਨ ਚੱਕਿਆ, ਮੈਂ ਰਜਾਈ 'ਚ ਪਿਆ ਆਰਾਮ ਨਾਲ, ਮੁੰਡਾ ਸਾਡਾ ਐਂ ਪਿਆ, ਛੋਟਾ ਮੁੰਡਾ ਸੀ ਉਦੋਂ 15 ਸਾਲ ਦਾ, 14 ਸਾਲ ਦਾ, ਉਹ ਨਾਲ ਗਿਆ ਵਾ ਸੀ। ਉਹ ਐਂ ਪਿਆ ਦੂਜੀ ਸੀਟ 'ਤੇ, ਮੈਂ ਸੀਟ 'ਤੇ ਪਿਆ, ਰਜਾਈਆਂ ਸਾਡੇ ਉੱਤੇ ਲਈਆਂ, ਅਸੀਂ ਤਾਂ ਮੌਜ ਨਾਲ ਪਏ, ਤੇ ਗੱਡੀ ਕੋਲੇ ਕੋਈ ਵੀ ਨਾ, ਤੇ ਗੱਡੀ ਜੰਗਲਾਂ 'ਚ। ਜਦੋਂ ਫੋਨ ਆਇਆ ਤੇ ਬੈਲ ਵੱਜੀ, ਮੈਂ ਕਿਹਾ ਫੋਨ ਆਇਆ, ਚਲੋ ਚਾਅ ਵੀ ਹੁੰਦਾ ਸੀ ਉਦੋਂ, ਨਵੇਂ ਨਵੇਂ ਫੋਨ ਸੀ। ਮੈਂ ਰਜਾਈ 'ਚ ਪਏ ਨੇ ਤੇ ਮੈਂ ਕਿਹਾ ਹੈਲੋ, ਮੈਨੂੰ ਆਂਦਾ ਬਾਈ ਕਿੱਥੇ ਐ? ਮੈਂ ਕਿਹਾ ਮੈਂ ਤਾਂ ਗੱਡੀ ਨਾਲ ਆ। ਨਹੀਂ ਆਂਦਾ ਗੱਡੀ ਕਿੱਥੇ ਐ? ਮੈਂ ਗੱਡੀ ਮੇਰੇ ਕੋਲੇ ਐ। ਤੂੰ ਕਿੱਥੇ ਐ? ਮੈਂ ਕਿਹਾ ਮੈਂ ਗੱਡੀ 'ਚ ਆਂ। ਐਂ ਮਤਲਬ ਗੱਲ ਕਰੀ ਜਾਂਦੇ ਆ। ਉਹ ਆਂਦਾ ਮੈਂ ਸਵਰਨਾ ਬੋਲਦਾ, ਤੇ ਮੈਂ ਕਿਹਾ ਸਵਰਨਾ ਤਾਂ ਮੇਰੇ ਨਾਲ ਆ। ਉਹ ਆਂਦਾ ਮੈਂ ਤਾਂ ਹੀ ਬੋਲਦਾ, ਤੁਸੀਂ ਕਿੱਥੇ ਐ? ਮੈਂ ਕਿਹਾ ਯਾਰ ਤੁਹਾਡੇ ਨਾਲ ਐ। ਉਹ ਆਂਦਾ ਉੱਠ ਕੇ ਤੂੰ ਪਿਆ? ਮੈਂ ਕਿਹਾ ਹਾਂ ਮੈਂ ਤਾਂ ਪਿਆ। ਕਹਿੰਦਾ ਉੱਠ ਕੇ ਦੇਖ ਕਿੱਥੇ ਆ। ਮੈਂ ਕਿਹਾ ਗੱਡੀ ਖੜੀ ਹੈ ਕਿਤੇ ਹੋਟਲ 'ਤੇ ਖੜੀ ਹੋਊ। ਕਹਿੰਦਾ ਉੱਠ ਕੇ ਦੇਖ, ਫੋਨ ਬੰਦ ਨਾ ਕਰੀਂ। ਮੈਂ ਭਾਈ ਉਵੇਂ ਫੋਨ ਚਾਲੂ, ਤੇ ਮੈਂ ਜਦੋਂ ਉੱਠਿਆ, ਮੈਂ ਦਵਾ ਦਵ ਮੁੰਡੇ ਨੂੰ ਸੀਪੇ ਨੂੰ ਉਠਾਇਆ। ਮੈਂ ਕਿਹਾ ਉੱਠੋ ਕੰਜਰ ਦੇ, ਆਪਾਂ ਤਾਂ ਕਿਤੇ ਗਲਤ ਖੜ੍ਹੇ ਹਾਂ। ਜਦੋਂ ਮੈਂ ਆਸੇ ਪਾਸੇ ਦੇਖਿਆ ਤੇ ਝਾੜ ਬੂਟ ਫੋਕ ਫਾਕ ਜੇ ਤੇ ਹੋਰ ਤਾਂ ਕੁਛ ਦਿਸੇ ਹੀ ਨਾ। ਮੈਂ ਕਿਹਾ ਵੀ ਆਪਾਂ ਤਾਂ ਜੰਗਲਾਂ ਜੁੰਗਲਾਂ 'ਚ ਖੜ੍ਹੇ ਹਾਂ।
ਅਸੀਂ ਜੀ ਉੱਥੋਂ ਇਹਨਾਂ ਨੇ ਜਦੋਂ ਮੇਰੇ ਨਾਲ ਗੱਲ ਕਰ ਲਈ ਤੇ ਮੈਨੂੰ ਇੰਨਾ ਕਹਿਤਾ, ਮੈਨੂੰ ਆਂਦਾ ਲੈ ਕਰੜਾ ਹੋ ਜੀ, ਅਸੀਂ ਆ ਗਏ, ਦਿਲ ਨਾ ਛੱਡੀ। ਮੈਂ ਕਿਹਾ ਠੀਕ ਆ, ਹੌਸਲਾ ਤਾਂ ਮੈਨੂੰ ਹੋ ਗਿਆ ਵੀ ਬੰਦੇ ਆਉਣਗੇ, ਪਰ ਮੈਨੂੰ ਆਏ ਮੈਂ ਕਿਹਾ ਮੈਨੂੰ ਲੱਭਣਗੇ ਕਿਵੇਂ, ਵੀ ਉਹਨਾਂ ਨੂੰ ਕੀ ਪਤਾ ਮੈਂ ਕਿੱਥੇ ਆ। ਪਰ ਉਹ ਬੰਦੇ ਨੇ ਦਿਮਾਗ ਵਰਤਿਆ। ਅਸੀਂ ਜਦੋਂ ਉੱਥੇ ਮੈਂ ਉਹ ਮੁੰਡੇ ਨੂੰ ਦਵਾ ਦਵਾ ਥੈਲਾ ਕਾਗਜ਼ਾਂ ਵਾਲਾ ਕੱਢ ਕੇ, ਆਪਦਾ ਬਟੂਆ ਜੋ ਸੋਨਾ ਸੱਪਾ ਪਾਇਆ, ਜੀਰੀਆਂ ਜੂਰੀਆਂ ਮੈਂ ਸਾਰੀਆਂ ਕੱਢ ਕੇ ਉਹ ਮੁੰਡੇ ਨੂੰ ਫੜਾ ਕੇ, ਕਾਗਜ਼ਾਂ ਝੋਲੇ 'ਚ ਪਾ ਕੇ ਤੇ ਪੈਸਾ ਧੇਲਾ ਸਾਰਾ ਫੜਾ ਕੇ ਮੈਂ ਕਿਹਾ ਵੀ ਤੂੰ ਭੱਜ ਜਾ, ਤੂੰ ਓਨਾ ਚਿਰ ਨਹੀਂ ਆਉਣਾ ਜਿੰਨਾ ਚਿਰ ਮੈਂ ਤੈਨੂੰ ਸਹੀ ਤਰੀਕੇ ਨਾਲ ਆਵਾਜ਼ ਨਾ ਮਾਰਾਂ, ਤੇ ਮੇਰੇ ਭਾਵੇਂ ਡਾਟ ਪਈ ਜਾਣ ਇੱਥੇ, ਜੇ ਚਾਰ ਜਣੇ ਆ ਜਾਣਗੇ ਤਾਂ ਮੈਂ ਕਹਿ ਦੂੰਗਾ ਮੈਂ ਤਾਂ conductor ਹਾਂ ਬਾਈ, ਮੇਰੇ ਕੋਲ ਤਾਂ ਹੈ ਨਹੀਂ ਕੁਛ ਕੱਢਣ ਪਾਉਣ ਨੂੰ, ਬੜਾ ਕੁਛ ਗੱਡੀ ਦਾ ਕੁਛ ਖੋਲ੍ਹ ਕੇ ਲੈ ਜਾਣਗੇ, ਹੋਰ ਕੀ। ਭਰੀ ਸਾਡੀ ਮਿੱਟੀ ਸੀ ਮੋਰਬੀ ਦੀ। ਇਹ ਜਦੋਂ ਇਹ ਤਾਂ ਇੱਧਰੋਂ ਚੱਲ ਪਏ, ਮੈਂ ਉਹ ਮੁੰਡੇ ਨੂੰ ਪਾਸੇ ਭਜਾਤਾ। ਮੈਂ ਆ ਬਾਹਰ ਕਦੇ ਮੈਂ ਇਸ ਪਹਾੜੀ 'ਤੇ ਚੜ੍ਹ ਜਾਂ, ਕਦੇ ਮੈਂ ਇਸ ਪਹਾੜੀ 'ਤੇ ਚੜ੍ਹ ਜਾਂ, ਤੇ ਸੁੰਨ ਸਰਾਂ ਬਾਈ। ਫਿਰ ਉਦੋਂ ਚਿੱਤ ਪੁੱਛਿਆ ਹੀ ਜਾਣਦਾ ਵੀ ਯਾਰ ਆਪਾਂ ਫਿਰਦੇ ਕਿੱਥੇ ਆ ਤੇ ਜ਼ਿੰਦਗੀ ਕੀ ਹੈ, ਉਦੋਂ ਚਿੱਤ ਪੁੱਛਿਆ ਜਾਂਦਾ ਇੱਕ ਸ਼ੋਰ ਨਾਲ। ਮੈਂ ਕਿਹਾ ਜਮਾਂ ਆਪਾਂ ਪੱਟੇ ਹੀ ਗਏ। ਇੰਨੇ ਨੂੰ ਜੀ ਉਹ ਗੱਡੀ ਦਾ ਮੈਨੂੰ ਬੋਰਡ ਦਿਖ ਗਿਆ ਦੂਰੋਂ। ਉਹ ਸਾਨੂੰ ਬੋਰਡ ਦੀ ਨਿਸ਼ਾਨੀ ਹੁੰਦੀ, ਬੋਰਡ ਜਗਦਾ ਹੁੰਦਾ। ਮੈਂ ਕਿਹਾ ਲਓ ਵੀ ਉਹ ਬਿੱਕਰ ਵਾਲੀ ਗੱਡੀ ਆਉਂਦੀ ਹੈ, ਤੇ ਉਹ ਲੰਬੜਦਾਰ ਮੋੜ ਕੇ ਲਿਆਇਆ, ਚਾਰੇ ਪੰਜ ਜਣੇ ਨਾਲ ਚੜ੍ਹ ਗਏ ਉਹਦੇ। ਉਹ ਗੱਡੀ ਇੱਕ ਉੱਥੇ ਛੱਡਿਆ ਹੋਟਲ 'ਤੇ, ਇੱਕ ਮੋੜ ਲਿਆਏ। ਉਹਨਾਂ ਨੇ ਮੈਨੂੰ ਲੱਭਿਆ ਕਿਵੇਂ? ਉਹਨੇ ਇੱਧਰਲੇ ਪਾਸੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਇੱਧਰ ਧਿਆਨ ਰੱਖਣੇ ਆ ਵੀ ਟਾਇਰ ਕਿੱਥੋਂ ਉਤਰਦੇ ਆ, ਇੱਧਰਲੇ ਪਾਸੇ ਮੈਂ ਧਿਆਨ ਰੱਖੂੰਗਾ ਤੇ ਆਪਾਂ ਪਿੱਛੇ ਨੂੰ ਤੁਰੇ ਚੱਲਦੇ ਹਾਂ, ਆਪਾਂ ਨੂੰ ਪਤਾ ਲੱਗ ਜੂ ਵੀ ਗੱਡੀ ਕਿੱਥੋਂ ਨਿਕਲੀ ਤੇ ਗਈ ਕਿੱਧਰ ਨੂੰ। ਉਹ ਜਦੋਂ ਐਂ ਵੇਂਹਦੇ ਵੇਂਹਦੇ ਉੱਥੋਂ 40 ਕਿਲੋਮੀਟਰ ਪਿੱਛੇ ਆਏ, 35-40 ਕਿਲੋਮੀਟਰ, ਤੇ ਉਹਨਾਂ ਨੇ conductor ਨੇ ਟਾਇਰ ਵੇਖ ਲਏ, ਕਹਿੰਦਾ ਬਾਈ ਆਹ ਗਈਆਂ ਲੀਹਾਂ। ਉਹਨਾਂ ਨੇ ਉੱਥੋਂ ਹੀ ਗੱਡੀ ਮੋੜ ਕੇ ਤੇ ਉਹਨਾਂ ਲੀਹਾਂ 'ਤੇ ਪਾ ਲਈ। ਉੱਬੜ ਖਾਬੜ ਸਾਰਾ ਰਾਸਤਾ, ਤੇ ਬਸ ਉਹ ਜਿਵੇਂ ਤਿਵੇਂ ਕਰਕੇ ਸਾਡੇ ਕੋਲੇ ਪਹੁੰਚ ਗਏ। ਜਦੋਂ ਉਹ ਪਹੁੰਚੇ ਸਾਡੇ ਕੋਲੇ, ਇੰਨੇ ਨੂੰ ਮਗਰੇ ਪੁਲਿਸ ਦੀ ਜਿਪਸੀ ਆ ਗਈ, ਕਿਉਂ ਗੱਡੀ ਖੁੱਬੀ ਖੜ੍ਹੀ ਸੀ। ਤੇ ਮੈਨੂੰ ਉਹ ਲੰਬੜਦਾਰ ਆਉਣ ਸਾਰ ਮੈਨੂੰ ਆਂਹਦਾ ਯਾਰ ਬਾਈ ਆਹ ਕੀ ਬਣ ਗਿਆ? ਮੈਂ ਕਿਹਾ ਯਾਰ ਪੁੱਛ ਹੀ ਨਾ। ਆਂਹਦਾ ਛਿੰਦ ਕਿੱਥੇ ਆ? ਮੈਂ ਕਿਹਾ ਯਾਰ ਉਹ ਤਾਂ ਪਤਾ ਨਹੀਂ ਕਿੱਧਰ ਗਿਆ। ਆਂਹਦਾ ਭੱਜ ਗਿਆ। ਮੈਂ ਖੁਦ ਗੱਡੀ ਘਬੋ ਕੇ ਹੀ ਭੱਜ ਗਿਆ ਉਹ ਤਾਂ। ਕਹਿੰਦਾ ਚੱਲ ਇਹ ਗੱਲਾਂ ਤਾਂ ਆਪਾਂ ਬਾਅਦ ਚ ਕਰਦੇ, ਦਵਾ ਦਾ ਟੋਚਨ ਕੱਢੋ, ਆਪਾਂ ਗੱਡੀ ਕੱਢੀਏ। ਅਸੀਂ ਟੋਚਨ ਪਾਈ ਜਾਂਦੇ ਹਾਂ, ਇੰਨੇ ਨੂੰ ਪੁਲਿਸ ਵਾਲੇ ਦੀ ਜਿਪਸੀ ਆ ਗਈ ਉੱਥੇ। ਹੁਣ ਪੁਲਿਸ ਵਾਲਿਆਂ ਦੀ ਜਿਪਸੀ ਆਈ, ਉਹ ਗੱਡੀ ਨੂੰ ਵੇਖ ਕੇ ਜਦੋਂ ਉਹ ਗੱਡੀ ਮੁੜੀ ਉਧਰ ਨੂੰ, ਪੁਲਿਸ ਵਾਲਿਆਂ ਨੇ ਸੋਚਿਆ ਵੀ ਉਹ ਗੱਡੀ ਭੈਣ ਜੰਗਲਾਂ 'ਚ ਕਿੱਧਰ ਜਾਂਦੀ ਹੈ। ਉਹ ਮਗਰ ਉਹਨਾਂ ਦੇ ਪੁਲਿਸ ਵਾਲਿਆਂ ਦੀ ਜਿਪਸੀ ਆ ਗਈ। ਅਸੀਂ ਅਜੇ ਟੋਚਨ ਪਾਈ ਜਾਂਦੇ ਹਾਂ ਤੇ ਪੁਲਿਸ ਵਾਲੇ ਕਹਿੰਦੇ ਵੀ ਕਿਆ ਕਰ ਰਹੇ ਹੋ, ਵੜ ਲਿਆ ਆ ਕੇ ਸਾਨੂੰ ਵੜ ਲਿਆ। ਤੇ ਉਹ ਮੈਨੂੰ ਆਂਹਦੇ ਵੀ ਤੂੰ ਹੀ ਗੱਲ ਗੁੱਲ ਕਰ ਇਹਨਾਂ ਨਾਲ ਮਾੜੀ ਮੋਟੀ। ਉਹ ਹੁਣ ਗੁਜਰਾਤੀ ਜ਼ਿਆਦਾ ਬੋਲਦੇ ਸੀ, ਉੱਧਰਲੀ ਡਰਾਈ ਏਰੀਆ ਉਹ। ਤੇ ਉਹ ਮੇਰੇ ਨਾਲ ਜਦੋਂ ਗੱਲ ਕਰਨ ਤੇ ਮੈਂ ਉਹਨਾਂ ਨੂੰ ਮਾੜੀ ਮੋਟੀ ਹਿੰਦੀ ਹੁੰਦੀ ਮਾਰ ਕੇ ਤੇ ਸਮਝਾਵਾਂ। ਮੈਂ ਕਿਹਾ ਜੀ ਐਂ ਕਰਕੇ ਸਾਡਾ ਡਰਾਈਵਰ ਭੱਜ ਗਿਆ ਤੇ ਅਸੀਂ ਐਂ ਕਰਕੇ ਅੱਜ ਸਾਡਾ ਮਿੱਟੀ ਭਰੀ ਹੈ ਤੇ ਮੋਰਬੀ ਦਾ ਮਾਲ ਹੈ, ਆਹ ਚੱਕਰ ਬਣ ਗਿਆ। ਉਹ ਆਂਹਦੇ ਨਹੀਂ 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 ਨਹੀਂ, ਇਹ ਨਹੀਂ ਹੋ ਸਕਦਾ ਗਾ, ਤੁਹਾਡਾ ਕੋਈ ਕੰਮ ਹੋਰ ਹੈ। ਪਹਿਲਾਂ ਚਲੋ ਤੂੰ ਤਾਂ ਫਸ ਗਿਆ, ਇਹ ਬੰਦੇ ਨੂੰ ਕਿਵੇਂ ਪਤਾ ਲੱਗਿਆ ਵੀ ਤੂੰ ਇੱਥੇ ਹੈ? ਮੈਂ ਕਿਹਾ ਜੀ ਆਹ ਮੋਬਾਇਲ ਸੀ, ਇਹਨੇ ਫੋਨ ਲਾਇਆ। ਇਹਨੇ ਕਿੱਥੋਂ ਫੋਨ ਲਾਇਆ? ਮੈਂ ਕਿਹਾ ਜੀ ਇਹਨੇ ਫੋਨ ਸ਼ਾਮ ਭਿਖਾਰੀ ਤੋਂ ਲਾਇਆ। ਉਹ ਸਮਝਾਇਆ ਜਿਵੇਂ ਤਿਵੇਂ ਕਰਕੇ ਉਹਨਾਂ ਨੂੰ, ਉਹਨਾਂ ਦੇ ਮਾਇੰਡ 'ਚ ਵਾੜੀ ਗੱਲ ਵੀ ਅਸੀਂ ਸਹੀ ਹਾਂ, ਅਸੀਂ ਗਲਤ ਨਹੀਂ ਗਏ, ਸਾਡਾ ਗਲਤ ਤਾਂ ਡਰਾਈਵਰ ਹੋ ਗਿਆ।
ਡਰਾਈਵਰ ਕਹਾਂ ਆਪਕਾ? ਮੈਂ ਕਿਹਾ ਜੀ ਡਰਾਈਵਰ ਤਾਂ ਭੱਜ ਭੁੱਜ ਗਿਆ ਛੱਡ ਕੇ। ਤੇ ਉਹਨਾਂ ਨੇ ਜਿਪਸੀ ਚੋਂ ਕੱਢ ਲਿਆ ਡਰਾਈਵਰ ਉਹ।
ਅੱਛਾ।
ਜਿਪਸੀ ਚੋਂ ਕੱਢ ਕੇ, ਇਹ ਤਾਂ ਨਹੀਂ ਆਪਕਾ ਡਰਾਈਵਰ? ਤੇ ਮੈਂ ਕਿਹਾ ਆਹੀ ਤਾਂ ਹੈ। ਮੈਂ ਕਿਹਾ ਇਹ ਤੁਹਾਨੂੰ ਕਿੱਥੋਂ ਇੱਥੇ ਆਇਆ? ਉਹ ਕਹਿੰਦੇ ਇਹ ਤਾਂ ਇੱਥੋਂ 15 ਕਿਲੋਮੀਟਰ ਸੜਕ ਤੇ ਫਿਰਦਾ ਸੀ ਇਹ ਤਾਂ।
ਅੱਛਾ।
ਇਹ ਤਾਂ ਸਾਨੂੰ ਤਾਂ ਐਂ ਲੱਗਿਆ ਵੀ ਆਹ ਚੋਰ ਡਕੈਤ ਜਿਹਾ ਕੌਣ ਹੈ, ਤੇ ਉਹਦੀਆਂ ਬਾਹਾਂ ਬੰਨੀਆਂ ਤੇ ਜਿਪਸੀ 'ਚ ਭਾਈ ਬੈਠੇ।
ਹੂੰ।
ਮੈਂ ਕਿਹਾ ਜੀ ਬਸ ਆਹੀ ਸਾਡਾ ਡਰਾਈਵਰ ਹੈ, ਹੁਣ ਇਹਨੂੰ ਤੁਸੀਂ ਪੁੱਛ ਲਓ ਵੀ ਇਹਨੇ ਛੱਡੀ ਕਾਹਤੋਂ ਗੱਡੀ ਇੱਥੇ। ਚਲੋ ਜੀ, ਅਖੀਰੀ ਪੁਲਿਸ ਵਾਲਿਆਂ ਨੂੰ ਯਕੀਨ ਹੋ ਗਿਆ ਵੀ ਵਾਕਈ ਜਿਵੇਂ ਇਹਨਾਂ ਨੇ ਦੱਸਿਆ ਡਰਾਈਵਰ ਵੀ ਇਹਨਾਂ ਦਾ ਹੀ ਨਿਕਲਿਆ ਉਹ, ਤੇ ਸਾਰੀ ਗੱਲਬਾਤ ਆਈ। ਹੁਣ ਸਾਨੂੰ ਅਰਖ ਸਾਰਾ ਡਰਾਈਵਰ ਤੇ। ਉਹ ਲੰਬੜਦਾਰ ਸੀ ਜਿਹੜਾ, ਤੇ ਉਹ ਪੈਂਦੀ ਸਾਟੀ ਨਾ ਤੇ ਉਹਨੂੰ ਐ ਮਾਰਨ ਲੱਗਿਆ ਉਹਦੇ ਲੱਫੜ, ਪੁਲਿਸ ਵਾਲਿਆਂ ਦੇ ਵਿੱਚ ਖੜਾ ਸੀ ਉਹ, ਵੀ ਤੂੰ ਦੱਲਿਆ ਕਿੱਧਰ ਲਿਆ ਕੇ ਗੱਡੀ ਫਸਾਈ ਤੇ ਮਰਵਾਤੇ ਸੀਗੇ। ਜਦੋਂ ਮਾਰਨ ਲੱਗਾ ਤੇ ਉਹਦਾ ਮੁਸ਼ਕ ਆ ਗਿਆ ਸ਼ਰਾਬ ਦਾ ਪੁਲਿਸ ਵਾਲੇ ਨੂੰ। ਉਹ ਡਰਾਈ ਏਰੀਆ, ਉਹ ਕਹਿੰਦੇ ਵੀ ਛੋੜੋ ਸਾਰੀ ਬਾਤ, ਇਹਨਾਂ ਦੀਆਂ ਬਾਹਾਂ ਬੰਨੋ ਸਾਰਿਆਂ ਦੀਆਂ, ਇਹ ਤਾਂ ਸ਼ਰਾਬ ਪੀ ਫਿਰਦੇ ਹੈ। ਅਸੀਂ ਕਿਹਾ ਜੀ ਸ਼ਰਾਬ ਅਸੀਂ ਦੇਖੋ ਪੀਤੀ ਜ਼ਰੂਰ ਹੈ, ਅਸੀਂ ਪੀਤੀ ਆ ਰਾਜਸਥਾਨ 'ਚ, ਅਸੀਂ ਤਾਂ ਸੋਫੀ ਉੱਠਣਾ ਸੀ ਜੇ ਆਹ ਕਲੇਸ਼ ਨਾ ਪੈਂਦਾ ਤਾਂ। ਅਸੀਂ ਨਹੀਂ ਡਰਾਈ ਏਰੀਏ 'ਚ ਵੜਦੇ ਸੀ ਸ਼ਰਾਬ ਲੈ ਕੇ, ਪਰ ਇੱਥੇ ਪਏ ਸੀਗੇ। ਹੁਣ ਆਹ ਕਲੇਸ਼ ਪਿਆ ਕਰਕੇ ਸਾਰਿਆਂ ਨੂੰ ਉੱਠਣਾ ਪੈ ਗਿਆ। ਨਾ ਜੀ, ਉਹਨਾਂ ਨੇ ਲੰਬੜਦਾਰ ਦੀਆਂ ਮੁਸ਼ਕਾਂ ਬੰਨ੍ਹ ਕੇ ਤੇ ਵੇਖੋ ਮੇਰਾ ਨਹੀਂ ਆਇਆ ਮੁਸ਼ਕ ਉਹਨਾਂ ਨੂੰ, ਮੁਸ਼ਕ ਮੇਰਾ ਵੀ ਲਿਆ, ਪਰ ਪਤਾ ਨਹੀਂ ਕਿਉਂ ਮੇਰਾ ਨਹੀਂ ਪਤਾ ਲੱਗਿਆ, ਆਂਹਦੇ ਇਹ ਤਾਂ ਠੀਕ ਹੈ। ਤੇ ਮੈਂ ਉਹਨਾਂ ਦੀ ਮਿੰਨਤ ਤਰਲਾ ਕਰਿਆ, ਮੈਂ ਕਿਹਾ ਜੀ ਤੁਸੀਂ ਨਾ, ਅਸੀਂ ਤਾਂ ਜੀ ਪਹਿਲਾਂ ਹੀ ਬਹੁਤ ਦੁਖੀ ਹਾਂ, ਕਿਉਂਕਿ ਟਰੱਕ ਵਾਲੇ ਦਾ ਤਾਂ ਕੰਮ ਹੀ ਹੈ ਵੀ ਮਿੰਨਤੀ ਕੱਢਦੇ ਫਿਰਨਾ ਚਾਰ ਚੁਫੇਰੇ, ਪਹਿਲਾਂ ਵਪਾਰੀ ਦੀ ਕੱਢਦੇ ਫਿਰਦੇ ਆ, ਮੁੜ ਕੇ ਨਾਕਿਆਂ ਦੇ ਕੱਢਦੇ ਫਿਰਦੇ ਆ, ਫਿਰ ਪੁਲਿਸ ਵਾਲਿਆਂ ਦੀ ਕੱਢਦੇ ਫਿਰਦੇ, ਫਿਰ ਲੇਬਰ ਦੀ ਕੱਢਦੇ ਫਿਰਦੇ ਆ, ਅਸੀਂ ਤਾਂ ਮਿਹਨਤੀ ਕੱਢੀ ਜਾਂਦੇ ਰਹਿੰਦੇ ਆ। ਉਹ ਗੱਲਾਂ ਤਾਂ ਗਈਆਂ ਜਦੋਂ ਅਗਲਾ ਕਹਿੰਦਾ ਵੀ ਮੈਂ ਟਰੱਕ ਵਾਲਾ ਮੈਂ ਫਲਾਨਾ, ਮੁੰਡੇ ਜੱਟਾਂ ਦੇ ਧਿਉਂਕੜੇ ਧੌਂਕੜੇ, ਉਹ ਨਹੀਂ ਬਾਈ ਗੱਲਾਂ ਗੁੱਲਾਂ। ਹੁਣ ਤਾਂ ਜਮਾਂ ਐਂ ਕਰਕੇ ਹੀ ਆ ਕੰਮ ਲੈਣਾ ਪੈਂਦਾ ਬਾਈ ਜੀ, ਨਾ ਯਾਰ। ਤੇ ਚਲੋ ਜੀ ਅਸੀਂ ਮਿੰਨਤ ਮਤੌਲਾ ਕਰਿਆ ਉਹਨਾਂ ਦਾ, ਫਿਰ ਕਹਿੰਦੇ ਵੀ ਸਾਨੂੰ ਪੈਸੇ ਦਿਓ। ਮੈਂ ਕਿਹਾ ਜੀ ਪੈਸੇ ਤਾਂ ਮਿੱਟੀ ਸਾਡੀ ਭਰੀ ਆ, ਸਾਨੂੰ 500-500 ਦਾ ਦੇ ਕੇ ਤੋਰਦੇ ਆ, ਉਹਦੇ ਚੋਂ 250-250 ਦੀਆਂ ਅਸੀਂ ਰੋਟੀਆਂ ਖਾ ਗਏ, ਸਾਡੇ ਕੋਲ ਤਾਂ 250-250 ਰੁਪਈਆ ਨਹੀਂ ਆਉਂਦੇ।
ਹੂੰ।
ਫਿਰ ਐਂ ਤਾਂ ਗੱਲ ਨਹੀਂ ਬਣਨੀ। ਫਿਰ ਇਹ ਬੰਦੇ ਦੀ ਕਹਿੰਦੇ ਜ਼ਮਾਨਤ ਕਰਾ ਲੈ ਜਾਓ, ਸਵੇਰੇ ਅਸੀਂ ਉੱਥੇ ਕੋਰਟ 'ਚ ਪੇਸ਼ ਕਰ ਦਿਆਂਗੇ। ਉੱਥੇ ਆਈਂ ਹੈ ਲਾਓ ਆ ਇਹ ਵੀ ਜੇ ਦਾਰੂ ਪੀਤੀ ਵਾਲਾ ਬੰਦਾ ਇੱਥੇ ਆ ਗਿਆ ਤਾਂ ਉਹਨੂੰ ਕੋਰਟ 'ਚ ਪੇਸ਼ ਕਰਨਗੇ, ਉੱਥੋਂ ਜ਼ਮਾਨਤ ਹੁੰਦੀ ਆ। ਚੱਲੀ ਵੈਸੇ ਸਾਰਾ ਕੁਛ ਹੀ ਜਾਂਦਾ, ਪਰ ਫੜਿਆ ਗਿਆ ਤਾਂ ਫਿਰ ਚੋਰ ਹੈ, ਉਹ ਚੋਰ ਹੈ।
ਜਿਹੜਾ ਫੜਿਆ ਗਿਆ ਚੋਰ ਹੈ। ਹੂੰ।
ਚਲੋ ਜੀ ਉਹਨਾਂ ਨੇ ਜਦੋਂ ਫਿਰ ਉਹਨੂੰ ਛੁਡਾਇਆ ਛੁਡਾਇਆ ਕਹਿ ਕਹਾ ਕੇ, ਤੇ ਅਸੀਂ ਕਿਹਾ ਜੀ ਬਾਬੇ ਵਾਲੀ ਫੋਟੋ 'ਚ ਪੈਸੇ ਥੋੜ੍ਹੇ ਘਣੇ ਹੋਣਗੇ ਉਹ ਵੇਖ ਲਓ, ਤੇ ਸਾਨੂੰ ਐਂ ਵੀ ਰਹਿਮ ਕਰ ਜਾਣਗੇ ਵੀ ਚੱਲ ਬਾਬੇ ਵਾਲੀ ਫੋਟੋ। ਉਹ ਆਂਦੇ ਕੋਈ ਨਹੀਂ ਫਿਰ ਕੱਢੋ ਬਾਬੇ ਵਾਲੀ ਫੋਟੋ 'ਚੋਂ। ਮੈਂ ਕਿਹਾ ਜੀ ਉਹਦੇ ਨਟ ਜੇ ਨਹੀਂ ਖੁੱਲ੍ਹਣੇ, ਉਹ ਪਹਿਲਾਂ ਦੇ ਜੰਗਾਲ ਜੰਗੂਲ ਲੱਗੇ ਪਏ, ਉਹਦੇ ਪਰੇ ਹੋ ਜਾਓ, ਅਸੀਂ ਆਪੇ ਹੀ ਖੋਲ੍ਹ ਲੈਂਦੇ ਹਾਂ।
ਹਾਂ।
ਉਹਨਾਂ ਨੇ ਉਹਨਾਂ ਵਾਸਤੇ ਕਿਹੜੇ ਬਾਬੇ ਸੀ ਬਈ, ਉਹਨਾਂ ਨੇ ਤਾਂ ਖੁਰਲੂ ਹੀ ਪਾਤਾ ਵਿੱਚ ਜਿਹੜਾ ਕੁਛ ਸੀਗਾ 2-4 ਹਜ਼ਾਰ, 2000-2200 ਰੁਪਈਆ ਹੋਣਾ, ਉਹ 'ਚ ਅਸੀਂ ਪਾਈ ਜਾਂਦੇ ਰਹਿੰਦੇ, ਕਦੇ 50 ਪਾਤਾ, ਕਦੇ 100 ਪਾਤਾ, ਜਿਵੇਂ ਸੁੱਖ ਲੈਂਦੇ ਸੀ ਪਰਮਾਤਮਾ ਸੱਚੇ ਪਾਤਸ਼ਾਹ ਸਹੀ ਸਲਾਮਤ ਗੇੜਾ ਲਵਾ ਦੇ, 100 ਰੁਪਈਆ ਗੱਲੇ 'ਚ ਪਾਵਾਂਗੇ, ਫਿਰ ਉਹ ਗਾਈਆਂ ਨੂੰ ਪੱਠੇ ਪਾ ਦੇਣੇ ਜਾਂ ਗੁੜ ਪਾ ਦੇਣਾ ਜਾਂ ਕਿਸੇ ਗੁਰਦੁਆਰੇ 'ਚ ਮੱਥਾ ਟੇਕ ਦੇਣਾ, ਇਸ ਤਰ੍ਹਾਂ ਬਸ ਉਹ ਸ਼ਰਧਾ ਹੁੰਦੀ ਸੀ ਸਾਡੀ।
ਠੀਕ ਹੈ।
ਉਹ ਮੂਹਰੇ ਬਣੀ ਹੁੰਦੀ ਹੈ, ਉਹ ਪੱਕੀ ਆ, ਉਹਦੇ 'ਚ ਪੈਸੇ ਪਾਈ ਜਾਂਦੇ, ਉਹ 'ਚ 10-10 20-20 ਵੀ ਪਾਈ ਜਾਣੇ, ਤਾਂ ਵੀ ਜਦੋਂ 2000 ਕਿਤੇ ਇਕੱਠਾ ਹੋ ਜਾਂਦਾ ਉਦੋਂ ਅਸੀਂ ਫਿਰ ਚੰਗਾ ਕੋਈ ਉਹੋ ਜਿਹੇ ਥਾਂ 'ਤੇ ਲਾ ਦਿੰਦੇ, ਪੁੰਨ ਵਾਲੇ ਥਾਂ 'ਤੇ।
ਪੱਕੀ ਹੁੰਦੀ ਸੀ ਨਾ, ਉਹ 'ਚ ਪੈਸੇ ਜਿਹੇ ਪਏ ਹੁੰਦੇ ਸੀ।
ਚਲੋ ਜੀ ਉਹਨਾਂ ਨੇ ਉਹ ਵੀ ਸਾਡੇ ਕੱਢ ਲਏ ਪੈਸੇ, ਕੱਢ ਕੇ ਪੈਸੇ ਤੇ ਅਸੀਂ ਉੱਥੋਂ ਚਲੋ ਜੀ ਆਂਦੇ ਵੀ ਗੱਡੀਆਂ ਕੱਢ ਲਓ ਦਵਾ ਦਵਾ ਤੇ ਫਟਾਫਟ ਨਿਕਲ ਜਾਓ ਇੱਥੋਂ।
ਅਸੀਂ ਕਿਹਾ ਠੀਕ ਹੈ ਜੀ। ਅਸੀਂ ਫਟਾਫਟ ਗੱਡੀਆਂ ਕੱਢੀਆਂ ਜੀ। ਉਹ ਰਾਸਤਾ ਤਾਂ ਜਦੋਂ ਮੈਂ ਦੇਖਿਆ ਬਾਈ, ਮੈਂ ਚਲਾਉਣ ਬੈਠਾ ਗੱਡੀ, ਕਿਉਂਕਿ ਪਹਿਲਾਂ ਤਾਂ ਡਰਾਈਵਰ ਲਿਆਇਆ ਸੀ। ਮੈਂ ਕਿਹਾ ਕਹਿੰਦਾ ਆ ਕਿਵੇਂ ਗਿਆ ਇਹ ਗੱਡੀ ਲੈ ਕੇ, ਵੀ ਕਦੋਂ ਐਂ ਹੋ ਜਾ, ਕਿਤੋਂ ਐਂ ਹੋ ਜਾ, ਕਿਤੇ ਖੱਡੇ, ਕਿਤੇ ਉੱਚਾ ਥਾਂ, ਕਿਤੇ ਨੀਵਾਂ ਥਾਂ, ਸਮਝ ਨਾ ਆਵੇ ਵੀ ਇਹਨੂੰ ਹੋਇਆ ਕੋਈ ਤਾਂ ਰਜਾਈ ਲੈ ਕੇ ਪੈ ਗਿਆ ਬਾਈ। ਜਦੋਂ ਸਾਡਾ ਪੁਲਿਸਾਂ ਤੋਂ ਖਹਿੜਾ ਛੁੱਟ ਗਿਆ, ਉਹ ਤਾਂ ਰਜਾਈ ਲੈ ਕੇ ਪੈ ਗਿਆ ਆਰਾਮ ਨਾਲ, ਜਿਵੇਂ ਕੁਝ ਹੋਇਆ ਹੀ ਨਹੀਂ।
ਹੂੰ ਹੂੰ ਹੂੰ।
ਹਰਖ ਸਾਨੂੰ ਬੜਾ ਬਾਈ ਉਹਦੇ ਤੇ। ਅਸੀਂ ਚੱਲ ਉੱਥੇ ਜਾ ਕੇ ਜਦੋਂ ਮੂੰਹ ਮਾ ਧੋਤਾ ਜਾ ਕੇ ਹੋਟਲ ਤੇ, ਜਿੱਥੋਂ ਉਹ ਵਾਪਸ ਆਏ ਸੀ, ਸਾਡੀ ਦੂਜੀ ਗੱਡੀ ਵੀ ਉੱਥੇ ਖੜ੍ਹੀ ਸੀ, ਉੱਥੋਂ ਅਸੀਂ ਇਕੱਠੇ ਹੋ ਗਏ ਸਾਰੇ। ਅਸੀਂ ਉੱਥੇ ਮੋਰਬੀ ਜਾ ਕੇ ਮਿੱਟੀ ਖਾਲੀ ਕਰਨੀ ਸੀ ਅਤੇ ਮੈਨੂੰ ਲੰਬੜਦਾਰ ਕਹਿੰਦਾ, ਮੈਨੂੰ ਆਂਦਾ ਯਾਰ ਰਾਤ ਆ ਬੰਦੇ ਨੇ ਯਾਰ ਮਰਾਤਾ ਸੀ ਯਾਰ ਆਪਾਂ ਨੂੰ ਸਾਰਿਆਂ ਨੂੰ ਯਾਰ, ਆਂਦਾ ਕੁਦਰਤੀ ਬਸ ਤੇਰੀ ਕਿਸਮਤ ਚੰਗੀ ਸੀ ਵੀ ਆਪਾਂ ਨੂੰ ਉਹੋ ਜਿਹਾ ਨਹੀਂ ਕੋਈ ਬੋੜਾ ਤੇ ਵਾਹਵਾ ਪੁਲਿਸ ਬੋੜ ਪਈ, ਅਤੇ ਨਹੀਂ ਤਾਂ ਬਾਈ ਉੱਥੇ ਉਸ ਏਰੀਏ 'ਚ ਕੌਣ ਛੱਡਦਾ ਸੀ ਯਾਰ ਆਪਾਂ ਨੂੰ, ਮਾਰ ਮੂਰ ਜਾਂਦੇ, ਲੁੱਟ ਲੁੱਟਈਆ ਕਰ ਜਾਂਦੇ, ਹੋ ਸਕਦਾ ਗੱਡੀਆਂ ਵੀ ਲੈ ਜਾਂਦੇ। ਗੱਡੀ ਖਤਮ ਕਰਨੀ ਉਹਨਾਂ 'ਤੇ ਬਹੁਤ ਛੋਟੀ ਜਿਹੀ ਗੱਲ ਹੈ।
ਅੱਛਾ ਜੀ।
ਹਾਂ ਜੀ ਹਾਂ, ਗੱਡੀ ਤੋਂ ਭਰੀ ਭਰਾਈ ਵੀ ਖਤਮ ਕਰ ਦਿੰਦੇ ਆ, ਨਾਲ ਦੀ ਨਾਲ ਘਲਵਾ ਦਿੰਦੇ ਜਾ ਕੇ ਸਾਰਾ ਕੁਛ। ਜੇ ਬੱਚਾ ਕੁਛ ਉਹਨੂੰ ਖਿਲਾਰ ਕੇ ਆਦਾ ਅੱਡੋ ਅੱਡੀ ਕਰ ਦੇਣਾ, ਅਤੇ ਜੇ ਟਾਇਰ ਅੱਡ ਅਤੇ ਬਾਡੀਆਂ ਅੱਡ ਤੇ ਚਾਸੀਆਂ ਅੱਡ, ਮਿੰਟੋ ਮਿੰਟੀ ਕਰਾ ਦਿੰਦੇ ਆ ਉਹ ਗੱਡੀਆਂ ਗੁੱਡੀਆਂ।
ਠੀਕ।
ਉਹ ਆਂਦਾ ਕਿਸਮਤ ਚੰਗੀ ਸੀ ਆਪਾਂ ਬਚ ਗਏ। ਅਤੇ ਮੈਂ ਕਿਹਾ ਨਹੀਂ ਆਪਾਂ ਤਾਂ ਉੱਜੜ ਗਏ ਸੀ ਬਾਈ, ਮੇਰੇ ਕੋਲ ਤਾਂ ਆਹੀ ਇੱਕ ਗੱਡੀ ਸੀ ਰੀਣੀ ਚੀਣੀ ਇਕੱਠੀ ਕਰੀ ਵੀ, ਅਤੇ ਮੇਰਾ ਤਾਂ ਅੱਜ ਤਬਾਹ ਹੋ ਗਿਆ ਸੀ ਸਾਰਾ ਕੁਛ, ਅਤੇ ਮੈਨੂੰ ਤਾਂ ਮਰਨਾ ਹੀ ਪੈਣਾ ਸੀ ਉਦੋਂ ਬਾਅਦ 'ਚ। ਚਲੋ ਪਰਮਾਤਮਾ ਨੇ ਬਚਾ ਲਿਆ। ਅਸੀਂ ਐਂ ਕਰਦੇ ਕਰਦੇ ਨਾ ਉਹ ਕੁੱਟਣ ਲੱਗਿਆ ਉਹਨੂੰ, ਕਹਿੰਦਾ ਬਾਈ ਇਹਦਾ ਕਮਲਪੁਣਾ ਕਰੀਏ ਦੂਰ, ਵੀ ਇਹ ਕੁਛ ਦੱਸਦੇ। ਜਦੋਂ ਅਸੀਂ ਪੁੱਛਿਆ ਕਰੀਏ ਬਾਈ ਮੈਂ ਤਾਂ ਪਿੰਡ ਚੱਲਿਆ ਸੀ, ਮੈਂ ਤਾਂ ਪਿੰਡ ਇੱਕੋ ਹੀ ਗੱਲ ਕਰੇ, ਮੈਂ ਤਾਂ ਪਿੰਡ ਚੱਲਿਆ ਸੀ, ਮੈਨੂੰ ਆਂਹਦਾ ਮਚਲਾ ਯਾਰ ਇਹ। ਮੈਂ ਕਿਹਾ ਨਹੀਂ ਯਾਰ ਲੰਬੜਦਾਰ, ਅਕਸਰ ਜਾਨ ਤਾਂ ਇਹਨੂੰ ਵੀ ਪਿਆਰੀ ਹੈ, ਇਹ ਉਧਰਲੇ ਪਾਸੇ ਮਚਲਾ ਹੋਇਆ ਗੱਡੀ ਕਿਉਂ ਲਿਜਾਊਗਾ? ਚੱਲ ਜੇ ਮਚਲਾ ਹੋਇਆ ਸੀ ਤਾਂ ਆਪਣੇ ਪੈਸੇ ਕੱਢਦਾ ਇਹ, ਜੇ ਮੰਨ ਲਾ ਵੀ ਇਹ ਭੱਜਦਾ ਸੀ ਗੱਡੀ ਛੱਡ ਕੇ, ਇਹ ਤਾਂ ਆਪਦੀ ਜੁੱਤੀ ਵੀ ਪਾ ਕੇ ਨਹੀਂ ਲੱਗਿਆ, ਪੈਰਾਂ ਤੋਂ ਵੀ ਨੰਗਾ ਗਿਆ, ਉੱਤੇ ਵੀ ਯਾਰ ਇਹਨੇ ਕੱਪੜਾ ਨਹੀਂ ਲਿਆ, ਨਹੀਂ ਇਹਨੂੰ ਕਸਰ ਆ ਕੋਈ। ਅਸੀਂ ਜਾਮਨਗਰ ਤੋਂ ਕੋਲਾ ਭਰਨਾ ਸੀ। ਅਸੀਂ ਜਦੋਂ ਜਾਮਨਗਰ ਨੂੰ ਜਾਈ ਜਾਂਦੇ ਹਾਂ ਅਤੇ ਉੱਥੋਂ ਅਸੀਂ ਬੈਲਟੀਆਂ ਲੈ ਲਈਆਂ ਅਤੇ ਉੱਥੋਂ 30 ਕਿਲੋਮੀਟਰ 'ਤੇ ਫੈਕਟਰੀ ਹੈ ਅਤੇ ਉੱਥੋਂ ਅਸੀਂ ਮਾਲ ਭਰਨਾ ਸੀ, ਅਤੇ ਉਰੇ ਹੋਟਲ ਆ ਜਾਂਦਾ ਰਸਤੇ 'ਚ। ਅਤੇ ਉਹ ਮੈਨੂੰ ਬਿੱਕਰ ਕਹਿੰਦਾ ਬਾਈ ਆਪਣਾ, ਉਹ ਮੈਨੂੰ ਬਾਈ ਕਹਿੰਦਾ ਹੁੰਦਾ, ਵੈਸੇ ਸਾਡਾ ਪ੍ਰਾਹੁਣਾ ਹੈ, ਉਹ ਮੈਨੂੰ ਬਾਈ ਕਹਿੰਦੇ ਆ, ਅਤੇ ਉਹ ਵੀ ਨਾਲ ਸੀ ਗੱਡੀ। ਉਹ ਮੈਨੂੰ ਕਹਿੰਦਾ ਬਾਈ ਆਖੇ ਆਪਾਂ ਇੱਥੇ ਖੜ੍ਹ ਜਾਈਏ ਵੀ ਮਾਲ ਤਾਂ ਹੁਣ ਸਵੇਰੇ ਭਰਨਾ ਅਤੇ ਆਪਾਂ ਉੱਥੇ ਖੜ੍ਹਨ ਨਾਲੋਂ ਇੱਥੇ ਹੋਟਲ ਹੈਗਾ ਵਧੀਆ, ਆਪਦਾ ਨਹਾ ਧੋ ਕੇ ਅਤੇ ਆਪਦਾ ਖਾ ਪੀ ਕੇ ਇੱਥੇ ਪੈ ਜਾਂਦੇ ਹਾਂ, ਤੜਕੇ ਚੱਲਾਂਗੇ। ਚਲੋ ਠੀਕ ਹੈ ਜੀ। ਉਹ ਤੜਕੇ ਜਦੋਂ ਅਸੀਂ ਉੱਠੇ ਨਾ ਅਤੇ ਜਦੋਂ ਸਾਰੇ ਲੈਟਰਨ ਪਾਣੀ ਗਏ ਤਾਂ ਉਹਨੇ ਚੱਕੀ ਬੋਤਲ ਅਤੇ ਉਹ ਵੀ ਗਿਆ, ਅਤੇ ਮੈਨੂੰ ਨੰਬਰਦਾਰ ਆਉਂਦਾ ਬਾਈ ਉਰੇ ਆਈ, ਮੈਂ ਕਿਹਾ ਮੈਨੂੰ ਬਾਈ ਕਹਿੰਦੇ ਹੁੰਦੇ ਸੀ ਸਾਰੇ, ਅਤੇ ਮੈਨੂੰ ਆਂਦਾ ਯਾਰ ਹੁਣ ਇਹਦਾ ਕਮਲਪੁਣਾ ਕਿੱਧਰ ਗਿਆ, ਇਹਨੂੰ ਹੁਣ ਐਂ ਕਿਵੇਂ ਪਤਾ ਵੀ ਮੈਂ ਬੋਤਲ ਲੈ ਕੇ ਜਾਣੀ ਹੈ ਅਤੇ ਮੈਂ ਲੈਟਰਨ ਪਾਣੀ ਜਾ ਕੇ ਆਉਣਾ। ਉਹ ਮੈਂ ਆਖਿਆ ਯਾਰ ਹੁਣ ਮੈਂ ਕੀ ਕਹਿ ਸਕਦਾ, ਹੁਣ ਮੈਨੂੰ ਤਾਂ ਨਾ ਤੁਸੀਂ ਦੋਸ਼ ਦਿਓ ਵੀ ਉਹ ਐਂ ਕਹਿੰਦੇ ਸੀ ਨਾ ਵੀ ਤੂੰ ਛਡਵਾਈ ਜਾਂਦਾ ਇਹਨੂੰ।
ਹੂੰ, ਹਾਂ। ਤੂੰ ਛੁਡਵਾਈ ਜਾਂਦਾ।
ਹਾਂ, ਮੈਂ ਕਿਹਾ ਨਹੀਂ ਕੋਈ ਨਹੀਂ ਦੇਖਦੇ ਹਾਂ। ਉਹ ਜਦੋਂ ਜਾ ਕੇ ਆਇਆ ਨਾ ਬਾਈ, ਉਹ ਤਾਂ ਗੱਡੀਆਂ ਕੋਲੇ ਖੜ੍ਹਾ ਹੀ ਨਾ, ਉਹ ਤਾਂ ਸਿੱਧਾ ਹੀ ਨਿਕਲ ਗਿਆ। ਜਦੋਂ ਐਂ ਨਿਕਲ ਗਿਆ ਤਾਂ ਅਸੀਂ ਵੇਖਿਆ ਵੀ ਯਾਰ ਕਿੱਧਰ ਗਿਆ, ਅਖੇ ਉਹ ਤਾਂ ਐਂ ਟੱਪ ਗਿਆ। ਉਹ ਸੜਕ ਪਿਆ ਜਾਵੇ ਜੀ, ਕਿਲੋ 1.5 ਕਿਲੋਮੀਟਰ ਸਾਨੂੰ ਦਿਸਿਆ ਉਹ, ਮਗਰ ਮੁੰਡੇ ਭਜਾਤੇ।
ਇੱਕ ਸੀਪਾ ਭਜਾਤਾ, ਇੱਕ ਮੁੰਡਾ ਹੋਰ ਸੀ ਉਹ ਭਜਾਤਾ ਵੀ ਜਾਂ ਮੋੜ ਕੇ ਲਿਆਓ। ਉਹ ਡਲੇ ਮਾਰਨ ਲੱਗ ਗਿਆ ਮੂਹਰੋਂ ਉਹਨਾਂ ਦੇ, ਜੋ ਡਲੇ ਮਾਰਨ ਲੱਗਾ ਗਾਲਾਂ ਕੱਢਣ ਲੱਗ ਪਿਆ। ਉਹ ਮੁੜਿਆ, ਉਹ ਕਹਿੰਦੇ ਸਾਲਾ ਗਾਲਾਂ ਕੱਢਦਾ, ਡਲੇ ਮਾਰਦਾ, ਚੱਲ ਦਫਾ ਕਰੋ ਯਾਰ, ਜਾਣ ਦਿਓ। ਅਸੀਂ ਐਂ ਕਹਿ ਕੇ ਗਿਰਾਂ ਅਸੀਂ ਤਾਂ ਗੱਡੀਆਂ ਲੈ ਗਏ। ਅਸੀਂ ਉਹ ਜਾਮਨਗਰ ਤੋਂ ਜਾ ਕੋਲਾ ਭਰ ਲਿਆ। ਕੋਲਾ ਭਰ ਕੇ ਅਸੀਂ ਜਦੋਂ 35 ਕਿਲੋਮੀਟਰ ਪਿੱਛੇ ਆ ਕੇ ਅਸੀਂ ਜਿੱਥੋਂ ਬਿਲਟੀਆਂ ਲੈਣੀਆਂ ਸੀ ਟਰਾਂਸਪੋਰਟ ਚੋਂ, ਉੱਥੇ ਆ ਗਏ ਅਸੀਂ। ਉੱਥੇ ਆ ਕੇ ਨਾ ਤੇ ਉਹ ਸਾਨੂੰ ਟਰਾਂਸਪੋਰਟ ਵਾਲਾ ਗੱਲ ਸੁਣਾਈ ਜਾਵੇ, ਕਹਿੰਦਾ ਯਾਰ ਬਾਈ ਤੁਹਾਡੇ ਪੰਜਾਬੀ ਯਾਰ ਬੰਦੇ ਲੋਕ ਬਹੁਤ ਮਾੜੇ ਯਾਰ। ਮੈਂ ਕਿਹਾ ਬਾਈ ਕੀ ਹੋ ਗਿਆ? ਕਹਿੰਦਾ ਯਾਰ conductor ਨੂੰ ਛੱਡ ਗਏ ਯਾਰ ਇੱਥੇ ਵਿਚਾਰੇ ਨੂੰ ਭੁੱਖੇ ਤੇ ਆਏ ਨੂੰ ਯਾਰ, ਕੱਲ੍ਹ ਇੱਥੇ ਸੀਗਾ। ਮੈਂ ਕਿਹਾ conductor ਸੀ? ਕਹਿੰਦਾ ਹਾਂ। ਮੈਂ ਕਿਹਾ ਚਲ ਸਾਡਾ, ਮੈਂ ਕਿਹਾ ਯਾਰ ਬੰਦਾ ਤਾਂ ਸਾਡਾ ਵੀ ਗੁਆਚਿਆ, ਪਰ ਉਹ ਡਰਾਈਵਰ ਸੀ, ਉਹ conductor ਨਹੀਂ ਸੀ। ਨਹੀਂ ਆਉਂਦਾ ਇਹ ਤਾਂ conductor ਸੀ, ਉਹਨੂੰ conductor ਦੱਸਤਾ ਉਹਨੇ। ਉਹ ਜਦੋਂ ਅਸੀਂ ਟਰਾਂਸਪੋਰਟ 'ਚ ਬਿਲਟੀਆਂ ਲੈਣ ਲੱਗੇ ਨਾ, ਤਾਂ ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਯਾਰ ਉਹਦਾ ਲਾਇਸੈਂਸ ਪਿਆ ਗੱਡੀ 'ਚੋਂ ਚੱਕ ਕੇ ਲਿਆਈ, ਆਪਾਂ ਫੋਟੋ ਤਾਂ ਵਿਖਾਈਏ ਇਹਨਾਂ ਨੂੰ। ਉਹ ਜਦੋਂ ਲਾਇਸੈਂਸ ਲਿਆ ਕੇ ਤੇ ਉਹਨੂੰ ਫੋਟੋ ਦਿਖਾਈ ਵੀ ਦੇਖੀ ਯਾਰ ਬਾਈ ਬੰਦਾ ਆਹੀ ਸੀ। ਉਹ ਕਹਿੰਦਾ ਹਾਂ ਬਾਈ ਯਾਰ ਆਹੀ ਬੰਦਾ ਸੀ, ਇਹਨੂੰ ਤਾਂ ਅਸੀਂ ਪੈਸੇ ਇਕੱਠੇ ਕਰਕੇ ਦਿੱਤੇ ਇੱਥੋਂ ਤੇ ਰੋਟੀ ਰਾਟੀ ਖਵਾਈ, ਭੁੱਖਾ ਤੇ ਆਇਆ ਸੀਗਾ। ਤੇ ਪਰ ਸਾਨੂੰ ਪਿੰਡ MP 'ਚ ਦੱਸਦਾ ਸੀ ਉਹ, MP 'ਚ ਪਿੰਡ ਦਾ ਨਾਂ ਲਿਆ ਉਹ ਬੰਦੇ ਨੇ, ਪਤਾ ਨਹੀਂ ਕੀ ਖਰਗੋਦਾ ਕਿ ਕੀ ਇਹੋ ਜਿਹਾ ਕੁਛ ਵੀ ਉੱਥੋਂ ਦਾ ਸੀ ਉਹ। ਮੈਂ ਕਿਹਾ ਨਹੀਂ ਨਹੀਂ ਬਾਈ ਉਹ ਤਾਂ ਸਾਡਾ ਉੱਧਰਲਾ ਹੈ, ਉਹ ਤਾਂ ਮੈਂ ਕਿਹਾ ਜੈਤੋ ਮੰਡੀ ਦੇ ਨਾਲ ਦੌੜੀ ਖਾਨਾ ਪਿੰਡ ਆ, ਉੱਥੋਂ ਦਾ ਹੈ। ਉਹ ਆਂਹਦੇ ਫਿਰ ਸਾਨੂੰ ਤਾਂ ਬਾਈ ਉਹਨੇ conductor ਦੱਸਿਆ ਯਾਰ, ਕੰਮ ਤਾਂ ਗਲਤ ਹੋ ਗਿਆ। ਚਲੋ ਅਸੀਂ ਜੀ ਲੈ ਦੇ ਕੇ ਸਾਰਾ ਗੇੜਾ ਗੂੜਾ ਘੱਤ ਕੇ ਤੇ ਅਸੀਂ ਆ ਗਏ ਵਾਪਸ। ਆ ਗਏ ਵਾਪਸ, ਮੈਂ ਇੱਥੋਂ ਦੋ ਤਿੰਨ ਬੰਦੇ ਲਏ ਨਾਲ। ਮੈਂ ਕਿਹਾ ਵੀ ਅਗਲਾ ਤਾਂ ਆਪਣੇ ਤੋਂ ਬੰਦਾ ਮੰਗੂਗਾ। ਮੈਂ ਕਿਹਾ ਉਹਦੇ ਤੇ ਲੀੜਾ ਨਹੀਂ, ਕੱਪੜਾ ਨਹੀਂ, ਪੈਰਾਂ 'ਚ ਜੁੱਤੀ ਨਹੀਂ, ਪੋਸਤ ਖਾਂਦਾ ਸੀ ਬਾਈ ਉਹ ਪਾਈਆ ਪਾਈਆ ਦਿਹਾੜੀ 'ਚ। ਮੈਂ ਕਿਹਾ ਉਹਦੇ ਕੋਲ ਤਾਂ ਪੋਸਤ ਵੀ ਹੈ ਨਹੀਂ, ਉਹ ਤਾਂ ਮਰੂਗਾ। ਕਮਾਲ ਦੀ ਗੱਲ ਇਹ ਹੋਈ, ਜਦੋਂ ਮੈਂ ਇੱਥੋਂ ਦੋ ਤਿੰਨ ਬੰਦੇ ਲੈ ਕੇ ਤੇ ਮੈਂ ਉਹਨਾਂ ਦੇ ਪਿੰਡ ਗਿਆ, ਮੈਂ ਕਿਹਾ ਵੀ ਆਪਾਂ ਪਹਿਲਾਂ ਹੀ ਜਾ ਕੇ ਸੱਚੇ ਹੋ ਜਾਈਏ ਵੀ ਬਾਈ ਉਹ ਸਾਡੀ ਗੱਡੀ ਛੱਡ ਕੇ ਗਿਆ ਭੱਜ ਤੇ ਸਾਨੂੰ ਨਹੀਂ ਪਤਾ ਕਿੱਥੇ ਆ, ਸਾਨੂੰ ਤਾਂ ਮਰਵਾਤਾ ਸੀ ਉਹ ਬੰਦੇ ਨੇ। ਆਪਾਂ ਪਹਿਲਾਂ ਹੀ ਦੱਸ ਦਈਏ ਵੀ ਸੁਨੇਹਾ ਤਾਂ ਇਹਨਾਂ ਕੋਲੇ ਆ ਹੀ ਜਾਣਾ ਵੀ ਉਹ ਮਰ ਗਿਆ ਜਾਂ ਉਹਦੀ ਲਾਸ਼ ਮਿਲੂ ਜਾਂ ਕੀ ਮਿਲੂਗਾ, ਇਹ ਚੀਜ਼ ਦਾ ਸੀਗਾ। ਜਦੋਂ ਅਸੀਂ ਗਏ ਤੇ ਅਸੀਂ ਰਾਏ ਕਰਦੇ ਜਾਂਦੇ, ਦੋ ਤਿੰਨ ਵਾਰੀ ਖੜ੍ਹੇ ਅਸੀਂ ਰਾਹ 'ਚ ਜਾਂਦੇ ਜਾਂਦੇ, ਦੌੜੀ ਖਾਨੇ ਨੂੰ ਜਾਂਦੇ ਜਾਂਦੇ, ਵੀ ਆਪਾਂ ਇੱਕੋ ਹੀ ਗੱਲ ਤੇ ਖੜ੍ਹ ਜਾਓ, ਉਹੀ ਗੱਲ ਕਰਨੀ ਉੱਥੇ ਜਾ ਕੇ, ਉਹ ਨਾ ਹੋਵੇ ਆਪਾਂ ਬਿਆਨ ਬਦਲ ਜਾਈਏ।